ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਅੱਜ ਤੁਹਾਨੂੰ weight loss ਕਰਨ ਲਈ ਇੱਕ ਰੈਸਪੀ ਦੇ ਰਹੇ ਹਾਂ। ਇਹ ਆਪਾਂ ਜਿਹੜੀ ਤੁਹਾਨੂੰ ਵੀਡੀਓ ਪਾਈ ਸੀ ਹੋਮਮੇਡ ਮਿਊਨੀਜ਼ ਵਾਲੀ, ਉਹਦੇ ਵਿੱਚ ਆਪਾਂ ਇਹਦੇ 'ਚ ਆਪਾਂ ਘਰ ਦੀ ਮਲਾਈ ਲੈ ਕੇ ਉਹਦੇ ਵਿੱਚ ਆਪਾਂ ਹੋਮਮੇਡ ਜਿਹੜੀ ਮਿਊਨੀਜ਼ ਬਣਾਈ ਸੀ ਉਹ ਪਾ ਕੇ ਇਸ ਤਰ੍ਹਾਂ ਦਾ ਮਿਕਸਚਰ ਆਪਾਂ ਹਾਂਡੀ ਨਾਲ ਬਣਾ ਲਿਆ। ਉਸ ਤੋਂ ਬਾਅਦ ਇਸ ਲਈ ਸਾਰੇ ਜਾਣੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਆਜੋ ਅੱਗੇ ਆਪਾਂ ਵੀਡੀਓ ਦੱਸਦੇ ਹਾਂ। ਲਓ ਜੀ, ਅੱਜ ਵਾਲੀ ਜੋ ਰੈਸਪੀ ਆਪਣੀ ਉਹ ਹੈ weight ਘਟਾਉਣ ਲਈ ਸੈਲਡ। ਦੇਖੋ, ਇਹ ਆਪਾਂ ਲਏ ਆ ਕਾਲੇ ਛੋਲੇ। ਇਹਨਾਂ ਨੂੰ ਆਪਾਂ ਭਿਉਂਤਾ ਸੀ, ਭਿਉਂ ਕੇ ਉਬਾਲ ਲਿਆ। ਉਬਾਲ ਕੇ ਆਪਾਂ ਇਹਨਾਂ ਦਾ ਜਿਹੜਾ ਪਾਣੀ ਉਹ ਕੱਢਤਾ। ਉਹਨੂੰ ਵੀ ਆਪਾਂ ਵੇਸਟ ਨਹੀਂ ਕਰਾਂਗੇ, ਕਿਉਂਕਿ ਉਹਦੇ 'ਚ ਵੀ ਬਹੁਤ ਵਧੀਆ ਤਾਕਤ ਭਰਪੂਰ ਹੁੰਦਾ ਪਾਣੀ ਜਿਹੜਾ ਕਾਲੇ ਛੋਲੇ ਆਪਾਂ ਭਿਉਂ ਕੇ ਪਾਣੀ ਵੀ ਪੀਂਦੇ ਹਾਂ ਕਈ, ਹੈ ਨਾ, ਨਮਕ ਪਾ ਕੇ। ਤਾਂ ਕਾਲੀ ਮਿਰਚ ਪਾ ਲਓ, ਨਮਕ ਪਾ ਲਓ ਉਹਦੇ ਵਿੱਚ, ਤੁਸੀਂ ਇਹਨਾਂ ਨੂੰ ਮੈਸ਼ ਕਰਕੇ ਪਾ ਲਓ ਤਾਂ ਉਹ ਵੀ ਇੱਕ ਬਹੁਤ ਵਧੀਆ ਸਮੂਦੀ ਬਣ ਜਾਂਦੀ ਹੈ। ਬਹੁਤ ਵਧੀਆ ਤਾਕਤਵਰ ਹੁੰਦੇ ਆ ਉਹ, ਤੇ ਆਪਾਂ ਉਹਨੂੰ ਵੀ ਵੇਸਟ ਨਹੀਂ ਕਰਾਂਗੇ। ਤੇ ਇਹਦੇ ਨਾਲ ਜੇ ਤੁਸੀਂ ਇਹ ਲੈਂਦੇ ਹੋ ਰੈਸਪੀ, ਤੇ ਇਹਦੇ ਨਾਲ weight ਹੈ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਮਾਤਰਾ 'ਚ ਘਟਦਾ। ਇਹ ਆਪਾਂ ਕਾਲੇ ਛੋਲੇ ਪਾ ਲਏ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਖੀਰਾ। ਤੁਸੀਂ ਆਪਦੇ ਸਵਾਦ ਅਨੁਸਾਰ ਜੋ ਜੋ ਮਰਜ਼ੀ ਚੀਜ਼ ਪਾ ਸਕਦੇ ਹੋ ਜੀ। ਇਹ ਪਾ ਲਿਆ ਆਪਾਂ ਪਿਆਜ਼, ਟਮਾਟਰ। ਆਪਾਂ ਇਹਦੇ ਵਿੱਚ ਫਰੂਟ ਵੀ ਪਾ ਸਕਦੇ ਹਾਂ, ਹਰੀ ਮਿਰਚ ਵੀ ਪਾ ਸਕਦੇ ਹਾਂ। ਜੇ ਬੱਚਿਆਂ ਨੇ ਖਾਣਾ ਤਾਂ ਬੱਚਿਆਂ ਨੂੰ ਬੇਸ਼ੱਕ ਤੁਸੀਂ ਹਰੀ ਮਿਰਚ ਨਾ ਦਿਓ, ਬਿਨਾਂ ਹਰੀ ਮਿਰਚ ਤੋਂ ਪਾ ਲਓ ਜੀ। ਆਪਾਂ ਪਾਇਆ ਪਨੀਰ। ਇਹਦੇ ਵਿੱਚ ਦੇਖੋ ਜੀ ਪ੍ਰੋਟੀਨ, ਕਾਲੇ ਛੋਲੇ ਪ੍ਰੋਟੀਨ ਦਿੰਦੇ ਆ, ਫਾਈਬਰ ਹੈ ਬਹੁਤ ਜ਼ਿਆਦਾ, ਖੀਰਾ ਹੈ ਨਾ, ਪਾਣੀ ਹੈ, ਵਾਟਰ ਹੈ। ਵਾਟਰ ਵੀ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ weight ਘਟਾਉਣ ਦੇ ਵਿੱਚ। ਪਨੀਰ ਵੀ ਬਹੁਤ ਵਧੀਆ weight ਘਟਾਉਣ ਦਾ ਸੋਰਸ ਹੈ ਇੱਕ। ਇਹ ਚੀਜ਼ਾਂ ਆਪਾਂ ਪਾ ਲਈਆਂ ਜੀ। ਉਸ ਤੋਂ ਬਾਅਦ ਜੋ ਆਪਾਂ ਮਲਾਈ ਤੇ ਮਿਊਨੀਜ਼ ਨੂੰ ਮਿਕਸਚਰ ਬਣਾਇਆ ਸੀ ਆਪਾਂ ਜਿਹੜਾ, ਉਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ। ਨਮਕ ਦੇਖੋ ਆਪਣੇ ਛੋਲਿਆਂ 'ਚ ਵੀ ਪਾਇਆ ਆਪਾਂ, ਜਦੋਂ ਆਪਾਂ ਮਿਊਨੀਜ਼ ਬਣਾਈ ਆ ਉਹਦੇ ਵਿੱਚ ਵੀ ਪਾਇਆ, ਇਸ ਲਈ ਇਹ ਤੁਸੀਂ ਆਪਦੇ ਉਸ ਹਿਸਾਬ ਨਾਲ ਪਾ ਲਿਓ। ਇਹ ਪਾਈ ਆਪਾਂ ਲਾਲ ਮਿਰਚ। ਕਈ ਲੋਕ ਲਾਲ ਮਿਰਚ ਪਸੰਦ ਨਹੀਂ ਕਰਦੇ, ਤਾਂ ਆਪਾਂ ਜੀ ਜੀਰਾ ਭੁੰਨਿਆ ਹੋਇਆ, ਇਹਦਾ ਬਹੁਤ ਵਧੀਆ ਟੇਸਟ ਹੁੰਦਾ ਹੈ, ਇਹ ਤੁਸੀਂ ਵੱਧ ਵੀ ਪਾ ਸਕਦੇ ਹੋ। ਚਿੱਲੀ ਫਲੈਕਸ ਵੀ ਪਾ ਸਕਦੇ ਹੋ, ਕੋਈ ਵੀ ਫਰੂਟ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਕੁਛ ਪਾਈਆਂ ਕਿਸ਼ਮਿਸ਼ ਭਿਉਂ ਕੇ ਰੱਖੀ ਸੀ ਮੈਂ।
ਇਹਨੂੰ ਆਪਾਂ ਹੁਣ ਕਰਾਂਗੇ ਮਿਕਸ। ਇਹਦੇ ਵਿੱਚ ਆਪਾਂ ਥੋੜਾ ਜਿਹਾ ਹੋਰ ਜੋ ਆਪਾਂ ਕਰੀਮ ਬਣਾਈ ਉਹ ਹੋਰ ਪਾਵਾਂਗੇ। ਕਈ ਦਹੀਂ ਵੀ ਪਾ ਲੈਂਦੇ ਆ ਜੀ, ਦਹੀਂ ਵੀ ਪਾ ਸਕਦੇ ਆ ਆਪਾਂ। ਇਹ ਤੁਸੀਂ ਆਪਣੀ ਡਾਈਟ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ। ਇਹਦੇ ਨਾਲ ਜ਼ਰੂਰੀ ਨਹੀਂ ਜੀ ਵੀ weight ਘਟਦਾ, weight ਵੱਧਦਾ ਵੀ ਹੈ। ਆਪਾਂ ਜਿਸ ਪਰਪਜ਼ ਲਈ ਖਾਵਾਂਗੇ, ਉਹ ਆਪਣੇ ਸਰੀਰ ਤੇ ਉਸ ਤਰ੍ਹਾਂ ਹੀ ਹੋਊ, ਕਿਉਂਕਿ ਜੇ ਆਪਾਂ weight ਘਟਾ ਰਹੇ ਹਾਂ ਤਾਂ ਆਪਾਂ ਹੋਰ ਵੀ ਚੀਜ਼ਾਂ ਦਾ ਧਿਆਨ ਵਿੱਚ ਰੱਖਾਂਗੇ। ਇਹ ਨਹੀਂ ਵੀ ਇਕੱਲਾ ਆਪਾਂ ਸੈਲਡ ਨਾਲ ਹੀ weight ਘਟਾ ਸਕਦੇ ਹਾਂ, ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਧਿਆਨ ਵਿੱਚ ਰੱਖਾਂਗੇ, ਫੇਰ ਹੀ ਆਪਣਾ weight ਘਟਦਾ। ਆਪਾਂ ਨੂੰ ਮਿੱਠਾ ਬਿਲਕੁਲ ਬੰਦ ਕਰਨਾ ਪਊਗਾ, ਤਲੀਆਂ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ, ਇਸ ਨਾਲ ਆਪਣਾ weight ਘਟੂਗਾ, ਹੈ ਨਾ। ਵਾਕਿੰਗ ਵੀ ਜ਼ਰੂਰੀ ਹੈ ਤੇ ਇਸ ਤਰ੍ਹਾਂ ਬਣਾਓ ਜੀ ਤੇ ਖਾਓ, ਬੱਚਿਆਂ ਨੂੰ ਵੀ ਜ਼ਰੂਰ ਦਿਓ। ਦੱਸਿਓ ਵੀ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਸਾਡੀ ਵੀਡੀਓ ਤੇ। ਆਪਾਂ ਹੋਰ ਨਵੀਂ ਰੈਸਪੀ ਦੇ ਨਾਲ ਫਿਰ ਮਿਲਾਂਗੇ। ਧੰਨਵਾਦ ਜੀ।